ਘੋੜਿਆਂ ਦਾ ਸ਼ੌਂਕ ਨਹੀਂ, ਘੋੜਿਆਂ ਦਾ ਜਨੂੰਨ ਚਾਹੀਦਾ ਬੰਦੇ ਨੂੰ। ਅੱਛਾ। ਇਹ ਠੰਡਾ ਸ਼ੌਂਕ ਆ ਜਿਗਰੇ ਦਾ। ਹਾਂ। ਅੱਜ ਕੱਲ੍ਹ ਕੀ ਕਰਦੇ ਆ ਲੋਕੀ ਵੀ ਬਸ ਚਾਅ ਨਾਲ ਲੈਣਾ, ਹਾਂ, ਸਾਲ 2 ਸਾਲ ਰੱਖਣਾ, ਹਾਂ, ਫੇਰ ਘੋੜਾ ਕਿਤੇ ਤੇ ਬੰਦਾ ਕਿਤੇ, ਹੈ ਨਾ?
ਫੋਟੋਆਂ ਫੋਟੋਆਂ ਖਿਚਾ ਲਈਆਂ।
ਹਾਂ, ਇਹਨਾਂ ਨਾਲ ਤਾਂ ਜੁੜ ਕੇ ਰਹਿਣਾ ਪੈਂਦਾ।
ਅੱਛਾ।
ਉਹ ਮੁੰਡਾ ਘੋੜੀ ਨੂੰ ਤੋਰੇ ਤਾਂ ਘੋੜੀ ਨਾ ਦੱਸੇ ਵੀ ਮੈਂ ਥੱਲੇ ਕੋਈ ਬੰਦੇ ਦੇ ਹੈਗੀ ਆ। ਫੇਰ ਉੱਥੇ ਗੱਲਾਂ ਬਾਤਾਂ ਕਰੇ ਵੀ ਇਹ ਮੱਝੂ ਕੇ ਲੈਨ ਦੀ ਘੋੜੀ ਆ, ਐਟਮ ਦੀ ਆ ਇਹ।
ਅੱਛਾ, ਐਟਮ ਦੀ।
ਹਾਂ।
ਅੱਛਾ।
ਉਹ ਫੇਰ ਮੈਨੂੰ ਵੀ ਲੱਗਾ ਵੀ ਯਾਰ ਇਹ ਏਦਾਂ ਕਰਕੇ, ਹੈ ਨਾ। ਫੇਰ ਮੈਂ ਕੋਸ਼ਿਸ਼ ਕੀਤੀ ਵੀ ਆਪਣੀ ਘੋੜੀ ਜਿਹੜੀ ਆ ਇਹ ਮੱਝੂ ਕੇ ਲੈਨ ਦੇ ਘੋੜੇ ਤੋਂ ਭਰਾਵਾਂ। ਉਦੋਂ ਫੇਰ ਆਪਣਾ ਦਾਰਾਪੁਰ ਵਾਲਾ ਖਲੀ, ਉਹ ਘੋੜਾ ਬਹੁਤ ਪ੍ਰਸਿੱਧ ਵੀ ਸੀ ਤੇ ਘੋੜਾ ਵੀ ਬਹੁਤ ਵੱਡਾ ਸੀ, ਐਵੇਂ ਕਹਿਣ ਨੂੰ ਕਹਿ ਦੇਣਾ, ਹੈ ਨਾ, ਜ਼ਿਆਦਾ ਚੰਗਾ ਘੋੜਾ ਸੀ। ਤੇ ਮੈਨੂੰ ਵੀ ਘੋੜੇ ਵੱਡਿਆਂ ਦਾ ਸ਼ੌਂਕ ਸੀਗਾ। ਅੱਛਾ। ਫੇਰ ਮੈਂ ਘੋੜੀ ਉਹਤੋਂ ਦੋ ਤਿੰਨ ਵਾਰੀ ਮੇਟ ਕਰਾਈ।
ਲੈ ਵੀ ਭਰਾਵੋ, ਹੋ ਜਾਓ ਫਿਰ ਕੈੜੇ, ਲੈ ਕੇ ਆਇਆ ਤੁਹਾਡੇ ਲਈ ਦੂਜਾ ਭਾਗ। ਆ ਕੀ ਕਹਿਣਾ ਫਿਰ ਬਾਪੂ ਦੇ ਸ਼ੌਂਕ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਬਾਪੂ ਕਰੀ ਜਾਂਦਾ ਮੱਝੂ ਕੇ ਲੈਨ ਦਾ ਵਛੇਰਾ ਤਿਆਰ। ਬਾਪੂ ਨੂੰ ਇਸ਼ਕ ਹੈ ਮੱਝੂ ਕੇ ਲੈਨ ਨਾਲ। ਤੇ ਆਹ ਦੇਖੋ, ਕਰਦਾ ਬਾਪੂ ਸਵਾਰੀ ਤੇ ਮਾਰਦਾ ਡਰਿਫਟਾਂ ਘੋੜੀ ਤੇ। ਤੇ ਆਪਣੇ ਆਪ 'ਚ ਫੀਲਿੰਗ ਐਂ ਲੈਂਦਾ ਜਿਵੇਂ ਹੁੰਦੀ ਐ ਫਰਾਰੀ। ਤੇ ਵਾਕਿਆ ਬਾਈ ਘੋੜੀ ਦੀ ਸਵਾਰੀ ਫਰਾਰੀ ਤੋਂ ਘੱਟ ਨਹੀਂ। ਫਰਾਰੀ ਵਾਲਾ ਵੀ ਇੱਕ ਵਾਰੀ ਖੜ੍ਹ ਕੇ ਜ਼ਰੂਰ ਦੇਖਦਾ ਘੋੜੀ ਵਾਲੇ ਬੰਦੇ ਨੂੰ। ਤੇ ਆਓ ਫਿਰ ਵੀਡੀਓ ਦੀ ਕਰਦੇ ਆਂ ਸ਼ੁਰੂਆਤ, ਨਾਲ ਕਰਦੇ ਆਂ ਗੱਲਾਂ ਬਾਤਾਂ ਬਾਪੂ ਨਾਲ।
ਅਸੀਂ ਪਹੁੰਚ ਗਏ ਆਂ ਬਾਈ ਦੇ ਘਰੇ ਤੇ ਤੁਹਾਨੂੰ ਦਿਖਾਨੇ ਆਂ ਘੋੜੇ ਘੋੜੀਆਂ। ਲੈ ਬਈ ਬਾਪੂ, ਆਂਦੇ ਸਫਾਈ ਸ਼ੁਰੂ ਕਰਤੀ ਤੁਸੀਂ।
ਇਹ ਤਾਂ ਸ਼ੇਰਾ ਸਫਾਈਆਂ ਇਹਨਾਂ ਦੀਆਂ ਹੁੰਦੀਆਂ ਹੀ ਰਹਿਣ ਤਾਂ ਚੰਗੀਆਂ ਹੈ ਬਈ।
ਤੇ ਮੈਨੂੰ ਲੱਗਦਾ ਕਿ ਘੋੜਿਆਂ ਦਾ ਸ਼ੌਂਕ ਤਾਂ ਮੈਂ ਬਾਹਲੇ ਬੰਦਿਆਂ ਨੂੰ ਦੇਖਿਆ, ਪਰ ਤੁਹਾਨੂੰ ਇਸ਼ਕ ਹੈ ਘੋੜਿਆਂ ਨਾਲ, ਹੈ ਨਾ?
ਬਿਲਕੁਲ। ਘੋੜਿਆਂ ਦਾ ਏਦਾਂ ਵੀ ਘੋੜਿਆਂ ਦਾ ਸ਼ੌਂਕ ਨਹੀਂ, ਘੋੜਿਆਂ ਦਾ ਜਨੂੰਨ ਚਾਹੀਦਾ ਬੰਦੇ ਨੂੰ। ਅੱਛਾ। ਇਹ ਠੰਡਾ ਸ਼ੌਂਕ ਆ ਜਿਗਰੇ ਦਾ। ਹਾਂ। ਅੱਜ ਕੱਲ੍ਹ ਕੀ ਕਰਦੇ ਆ ਲੋਕੀ ਵੀ ਬਸ ਚਾਅ ਨਾਲ ਲੈਣਾ, ਹਾਂ, ਸਾਲ 2 ਸਾਲ ਰੱਖਣਾ, ਹਾਂ, ਫੇਰ ਘੋੜਾ ਕਿਤੇ ਤੇ ਬੰਦਾ ਕਿਤੇ, ਹੈ ਨਾ?
ਫੋਟੋਆਂ ਫੋਟੋਆਂ ਖਿਚਾ ਲਈਆਂ।
ਹਾਂ, ਇਹਨਾਂ ਨਾਲ ਤਾਂ ਜੁੜ ਕੇ ਰਹਿਣਾ ਪੈਂਦਾ, ਹੈ ਨਾ? ਇਹਨਾਂ ਨਾਲ ਜੁੜ ਕੇ, ਇਹਨਾਂ ਦੇ ਤੇ ਮੈਂ ਕਈ ਵਾਰ ਜ਼ਿੰਦਗੀ 'ਚ ਸੋਚਦਾ ਹੁੰਦਾ ਵੀ ਮੈਂ ਘੋੜਿਆਂ ਕਰਕੇ ਨਾ ਬਹੁਤ ਕੁਛ, ਜਿੱਦਾਂ ਮੰਨ ਲਓ ਕਹਿੰਦੇ ਇੱਕ ਗਵਾਇਆ ਲਾ ਲਾ, ਜਾਂ ਜੇ ਪੈਸੇ ਦੇ ਤੇ ਦੇਖਿਆ ਜਾਏ, ਨੌਕਰੀ ਗਵਾਈ। ਮੈਂ ਫੌਜ 'ਚ, ਮੇਰਾ ਬਾਪੂ ਕੈਪਟਨ ਪੈਨਸ਼ਨ ਆਇਆ ਸੀ, ਮੈਨੂੰ ਜਿਸ ਵੇਲੇ ਮਰਜ਼ੀ ਕਰੀਂ ਪੈਰੀਂ ਪੂਰਾ ਸੀ, ਦੌੜਦਾ ਚੰਗਾ ਸੀ, ਮੈਨੂੰ ਜਿਸ ਵੇਲੇ ਮਰਜ਼ੀ ਭਰਤੀ ਕਰਾ ਦਿੰਦਾ। ਇੱਕ ਵਾਰੀ ਇਹਨੇ ਮੈਨੂੰ ਖੜਿਆ, ਮੈਂ ਉੱਥੇ ਨਾ ਦੌੜ 'ਚ ਵੀ ਨਿਕਲ ਗਿਆ, ਸਾਰੇ ਗੱਲੀਂ ਮੈਂ ਆ ਗਿਆ, ਮਤਲਬ ਫਿੱਟ ਹੋ ਗਿਆ। ਤੇ ਮੁੜ ਕੇ ਉਹ ਟੈਸਟ, ਰਿਟਨ ਟੈਸਟ ਜਿਹੜਾ ਹੁੰਦਾ, ਉਹ ਟੈਸਟ ਸੀਗਾ ਤਾਂ ਉਹਦੇ ਵਿੱਚ ਨਾ ਮੇਰਾ ਥੋੜ੍ਹਾ ਜਿਹਾ ਰਹਿ ਗਿਆ ਕੰਮ।
ਠੀਕ ਹੈ।
ਉਹ ਤੋਂ ਬਾਅਦ ਬਾਪੂ ਨੇ ਦੇਖਿਆ ਵੀ ਤਾਂ ਗੱਲ ਬਣੀ ਆ, ਵੀ ਮੈਂ ਸੈਂਟਰ 'ਤੇ ਜਾ ਕੇ ਭਰਤੀ ਕਰਾਇਆ ਉਹਨਾਂ ਨੂੰ, ਇਹਦੀ ਉੱਥੇ ਸੀਗੀ, ਹੈ ਨਾ। ਮੈਂ ਦੇਖਿਆ, ਮੈਂ ਕਿਹਾ ਮੇਰਾ ਤਾਂ ਸ਼ੌਂਕ ਹੀ ਰਹਿ ਜਾਣਾ ਘੋੜਿਆਂ ਕੁੱਤਿਆਂ ਦਾ, ਤਾਂ ਮੈਂ ਤਾਂ ਫਸ ਗਿਆ, ਹੈਂ। ਮੁੜ ਕੇ ਮੈਂ ਬਾਪੂ ਨੂੰ ਮੈਂ ਕਿਹਾ ਗੱਲ ਸੁਣ ਲਾ, ਮੈਂ ਭਰਤੀ ਨਹੀਂ ਹੋਣਾ, ਹੈ ਨਾ, ਪਰ ਮੈਂ ਤਾਂ ਇੱਥੇ ਖੇਤੀ ਕਰਨੀ ਆ। ਤੇ ਇਹਦੇ ਦਿਲ 'ਚ ਬਹੁਤ ਬਾਪੂ ਦੇ ਹੋਈ ਵੀ ਯਾਰ ਇੰਨੀ ਇੱਥੇ ਭੁੱਖਾ ਮਰੂਗਾ, ਖੇਤੀਆਂ ਦੇ ਵਿੱਚ ਰੱਖਿਆ ਕੱਖ ਨਹੀਂ। ਤੇ ਮੈਂ ਮੁੜ ਕੇ ਦੇਖ ਲਾ ਵੀ ਖੇਤੀ ਕੀਤੀ, ਸਾਰੇ ਕੰਮ ਕੀਤੇ, ਪਰ ਰੱਬ ਨੇ ਭਾਗ ਬੜੇ ਲਾਏ। ਲਾਏ ਇਹਨਾਂ ਦੀ ਸੇਵਾ ਕਰਕੇ, ਘੋੜਿਆਂ ਦੇ, ਕੁੱਤਿਆਂ ਦੀ, ਬਲਦਾਂ ਦੀ ਸੇਵਾ ਕਰਕੇ ਲਾਏ ਆ। ਮੈਂ ਤਾਂ ਇਹ ਗੱਲ ਮੰਨਦਾ, ਇਹ ਸਾਡੇ ਸਾਰੇ ਲੋਕਾਂ ਨੂੰ ਪਤਾ ਆ। ਚਲੋ ਬਾਪੂ ਸਾਡਾ ਫੌਜ ਚੋਂ ਆਇਆ, ਪੈਨਸ਼ਨ ਸੀਗੀ ਇਹਦੀ, ਪਰ ਪਰਮਾਤਮਾ ਨੇ ਨਾ ਇਹਨਾਂ ਨੂੰ, ਇਹਨਾਂ ਦਾ ਪਹਿਲਾਂ ਸਾਡੇ ਘਰ ਪਾ ਤਾ ਖਾਣਾ ਦਾਣਾ। ਪਹਿਲਾਂ ਇੱਕ, ਇੱਕ ਦੇ ਦੋ, ਦੋ ਦੇ ਤਿੰਨ, ਹੁਣ ਪੰਜ ਸੀ, ਦੋ ਵਛੇਰੇ ਵੇਚ ਦਿੱਤੇ ਆ। ਤੇ ਆਹ ਥੋੜ੍ਹਾ ਮੇਰੇ ਦਿਲ ਨੂੰ ਬਹੁਤ ਲੱਗਦਾ ਸੀ, ਫਿਰ ਮੈਂ ਕਿਹਾ ਚੱਲ ਇੱਕ ਰੱਖ ਲੈਂਦੇ ਆਂ। ਤੇ ਮੈਨੂੰ ਹੋ ਗਏ ਕੋਈ 35 ਸਾਲ
ਘੋੜਿਆਂ ਦੀ ਸੇਵਾ ਕਰਦੇ।
ਘੋੜਿਆਂ ਰੱਖਦਿਆਂ ਨੂੰ।
ਤੇ ਘੋੜੇ ਤਾਂ ਬਾਪੂ ਸਾਰੇ ਰੱਖਦੇ ਆ, ਜਿੱਦਾਂ ਮਾਰਵਾੜੀ ਨੁਕਰੇ ਰੱਖਦੇ ਆ, ਤੇ ਮੱਝੂਕੇ ਲਾਈਨ 'ਚ ਕੀ ਇੱਦਾਂ ਦਾ ਹੈ ਕਿ ਤੁਸੀਂ ਸਾਰੇ ਮੱਝੂਕੇ ਦੇ ਰੱਖੇ ਆ?
ਮੱਝੂਕੇ ਦੇ ਇੱਦਾਂ ਸੀਗੀ, ਮੈਂ ਮੁਕਤਸਰ ਗਿਆ ਮੰਡੀ।
ਹਾਂ।
ਉੱਥੇ ਘੋੜੇ ਤਾਂ ਬਹੁਤ ਦੇਖੇ। ਉੱਥੇ ਨਾ ਇੱਕ ਘੋੜੀ ਸੀਗੀ ਨੀਲੇ ਰੰਗ ਦੀ। ਉਦੋਂ ਮੈਨੂੰ ਨਹੀਂ ਸੀ ਪਤਾ ਇੱਦਾਂ ਮੱਝੂਕੇ ਰਹਿੰਦਾ, ਮੈਂ ਘੋੜੀ ਨੂੰ ਘੋੜੀ ਸਮਝਦਾ ਸੀ।
ਅੱਛਾ।
ਉਹ ਮੁੰਡਾ ਘੋੜੀ ਨੂੰ ਤੋਰੇ ਤਾਂ ਘੋੜੀ ਨਾ ਦੱਸੇ ਵੀ ਮੈਂ ਥੱਲੇ ਕੋਈ ਬੰਦੇ ਦੇ ਹੈਗੀ ਆ। ਫਿਰ ਉੱਥੇ ਗੱਲਾਂ ਬਾਤਾਂ ਕਰੇ ਵੀ ਇਹ ਮੱਝੂਕੇ ਲਾਈਨ ਦੀ ਘੋੜੀ ਆ, ਐਟਮ ਦੀ ਆ ਇਹ।
ਅੱਛਾ, ਐਟਮ ਦੀ।
ਹਾਂ।
ਅੱਛਾ।
ਉਹ ਫਿਰ ਮੈਨੂੰ ਵੀ ਲੱਗਾ ਵੀ ਯਾਰ ਇਹ ਇੱਦਾਂ ਕਰਕੇ, ਹੈ ਨਾ। ਫਿਰ ਮੈਂ ਕੋਸ਼ਿਸ਼ ਕੀਤੀ ਵੀ ਆਪਣੀ ਘੋੜੀ ਜਿਹੜੀ ਆ ਇਹ ਮੱਝੂਕੇ ਲਾਈਨ ਦੇ ਘੋੜੇ ਤੋਂ ਭਰਾਵਾਂ। ਉਦੋਂ ਫਿਰ ਆਪਣਾ ਦਾਰਾਪੁਰ ਵਾਲਾ ਖਲੀ, ਉਹ ਘੋੜਾ ਬਹੁਤ ਪ੍ਰਸਿੱਧ ਵੀ ਸੀ ਤੇ ਘੋੜਾ ਵੀ ਬਹੁਤ ਵੱਡਾ ਸੀ, ਐਵੇਂ ਕਹਿ ਨੂੰ ਕਹਿ ਦੇਣਾ, ਹੈ ਨਾ, ਜ਼ਿਆਦਾ ਚੰਗਾ ਘੋੜਾ ਸੀ। ਤੇ ਮੈਨੂੰ ਵੀ ਘੋੜੇ ਵੱਡਿਆਂ ਦਾ ਸ਼ੌਂਕ ਸੀਗਾ।
ਅੱਛਾ।
ਫਿਰ ਮੈਂ ਘੋੜੀ ਉੱਥੋਂ ਦੋ ਤਿੰਨ ਵਾਰੀ ਮੇਟ ਕਰਾਈ। ਉੱਥੇ ਜਾ ਕੇ ਰਹਿ ਕੇ ਆਉਂਦਾ ਰਿਹਾ ਦੋ ਦੋ ਤਿੰਨ ਤਿੰਨ ਦਿਨ।
ਦਾਰਾਪੁਰ।
ਦਾਰਾਪੁਰ ਬੰਦੇ ਬੜੇ ਚੰਗੇ ਆ। ਫਿਰ ਉਹਨਾਂ ਨੇ ਮਤਲਬ ਨਾ ਘੋੜੀ ਠਹਿਰੀ ਨਹੀਂ।
ਅੱਛਾ।
ਫਿਰ ਠਹਿਰੀ ਨਹੀਂ। ਫਿਰ ਚਲੋ ਮੈਂ ਘੋੜੀ ਨਾ ਇੱਥੇ ਆ ਕੇ ਵੀ ਭਰਾਈ, ਮੁੜ ਕੇ ਠਹਿਰੀ ਨਹੀਂ, ਮੈਂ ਸੇਲ ਕਰ ਦਿੱਤੀ, ਉਹ ਘੋੜੀ ਵੇਚ ਦਿੱਤੀ। ਫਿਰ ਉਹ ਉਹਨਾਂ ਦੇ ਨਾਲ ਹੀ ਪਰੇ ਪਿੰਡ ਪੈਂਦਾ ਭੋਲੂਵਾਲ। ਹੈਪੀ ਖੋਸਾ। ਉਹਨਾਂ ਕਰਕੇ ਉਹ ਮੁੰਡਾ ਮੇਰਾ ਹੈਪੀ ਵਾਕਫ ਹੋ ਗਿਆ। ਉਹਦੇ ਕੋਲ ਘੋੜਾ ਸੀ ਬਲੂ ਡਾਇਮੰਡ, ਇਹਦੇ ਘੋੜੇ ਦਾ, ਐਟਮ ਦਾ, ਉਹ ਵੀ ਐਟਮ ਦਾ ਸੀ।
ਐਟਮ ਦਾ ਬੱਚਾ।
ਹਾਂ, ਐਟਮ ਦਾ ਬੱਚਾ ਸੀ, ਪਰ ਘੋੜਾ ਦਰਮਿਆਨਾ ਸੀ, ਪਰ ਘੋੜਾ ਚੰਗਾ ਬੜਾ ਸੀ। ਮੈਂ ਉਹਦੇ ਕੋਲ ਇੱਕ ਵਾਰੀ ਗਿਆ ਤੇ ਰਾਤ ਰਿਹਾ।
ਠੀਕ ਹੈ।
ਉੱਥੇ ਦੂਏ ਦਿਨ ਨਾ ਮੈਨੂੰ ਉਹ ਕਹਿੰਦਾ ਹੈਪੀ ਵੀ ਅੰਕਲ ਘੋੜੇ ਤੇ ਚੜ੍ਹ।
ਮੈਂ کہیا ਚਲੋ ਚੜ੍ਹਦੇ آں، ਸਾਨੂੰ ਵੀ ਸ਼ੌਂਕ ਸੀ। ਮੈਂ ਘੋੜੇ ਤੇ ਚੜ੍ਹਿਆ, ਪਰ ਜਿਹੜਾ ਘੋੜੇ ਨੇ ਮੈਨੂੰ ਸਵਾਦ ਦਿੱਤਾ ਨਾ, ਉਹ ਵੱਖਰਾ ਈ ਸੀ।
ٹھیک اے۔
ਉਹ ਵੀ ਜਿਹੜਾ ਘੋੜੇ ਨੇ ਮੈਨੂੰ ਮਜ਼ਾ ਦਿੱਤਾ ਨਾ, ਘੋੜੇ ਨੇ ਦੱਸਿਆ ਵੀ ਮੈਂ ਬਈ ਹੈਗਾ ਸਰਦਾਰਾ ਤੇਰੇ ਥੱਲੇ।
ہیگا۔ ہاں۔
ਮੈਂ ਚੰਗਾ ਉੱਧਰ ਨੂੰ ਲੈ ਗਿਆ, 10-12 ਕਿਲੋਮੀਟਰ ਮੁੜ ਕੇ ਆਇਆ। ਜਿੱਦਾਂ ਜਿੱਦਾਂ ਘੋੜਾ ਤੁਰੀ ਜਾਵੇ, ਉੱਦਾਂ ਉੱਦਾਂ ਘੋੜਾ ਦੂਣਾ ਹੋਵੇ, ਪਿਛਾਂਹ ਨਹੀਂ ਘੋੜੇ ਨੂੰ, ਮਤਲਬ ਇਹ ਨਹੀਂ ਵੀ ਮੈਂ ਥੱਕ ਗਿਆ ਜਾਂ ਕਿੱਦਾਂ। 7-8 ਕਿਲੋਮੀਟਰ ਜਾ ਕੇ ਤਾਂ ਮਾੜੀ ਜਿਹੀ ਉਹਦੇ ਕੰਨਾਂ ਕੋਲ ਤੇਲੀ ਆਈ।
ਅੱਛਾ।
ਇੰਨਾ ਘੋੜਾ ਨਿੱਗਰ। ਇਹਦਾ ਘੋੜੇ ਦਿਨ ਵੀ ਮਤਲਬ ਉਦੋਂ ਸੀਗੇ, ਮਤਲਬ ਆਹ ਮੇਰਾ ਖਿਆਲ ਗਰਮੀਆਂ ਨਿਕਲ ਕੇ ਨਾ ਜੇਠ ਹਾੜ ਦੇ ਸੀਗੇ ਮੇਰਾ ਖਿਆਲ।
ਅੱਛਾ, ਅੱਛਾ।
ਜੇਠ ਹਾੜ ਤੇ, ਪਰ ਘੋੜੇ ਨੂੰ ਪਰਵਾਹ ਈ ਕੋਈ ਨਾ। ਫੇਰ ਮੇਰੇ ਮਨ ਚ ਆਇਆ, ਫੇਰ ਉਹ ਮੁੰਡਾ ਚੰਗਾ ਬੜਾ ਸੀ, ਉਹਨੇ ਵੀ ਐਵੇਂ ਤੈਨੂੰ ਕਹਵਾਂ, ਮੈਂ ਤਿੰਨ ਵਾਰੀ ਘੋੜੀ ਉਸ ਘੋੜੇ ਤੋਂ ਮੇਟ ਕਰਾਈ, ਤਿੰਨੇ ਵਾਰੀ ਗੱਭਣ ਰਹੀ।
ٹھیک اے۔
ਤਿੰਨ ਵਛੇਰੇ ਈ ਦਿੱਤੇ।
ਹਾਂ, ਹਾਂ, ਹਾਂ।
ਤੇ ਉਹਨੇ ਮੇਰਾ ਮਾਣ ਉਸ ਬੰਦੇ ਨੇ ਇੰਨਾ ਕੀਤਾ ਵੀ ਮੇਰੇ ਤੋਂ ਇੱਕ ਵਾਰੀ ਫੀਸ ਨਹੀਂ ਲਈ।
ਬਹੁਤ ਵੱਡੀ ਗੱਲ اے۔
ਇੱਕ ਵਾਰੀ ਫੀਸ ਨਹੀਂ ਲਈ ਤੇ ਬਹੁਤ ਜ਼ਿਆਦਾ ਮਾਣ ਕੀਤਾ। ਚਲੋ, ਪ੍ਰੇਮ ਉਸ ਪਰਿਵਾਰ ਦੇ ਨਾਲ ਮੇਰਾ ਬਹੁਤ ਪੈ ਗਿਆ। ਤੇ ਫੇਰ ਉਹ ਤੋਂ ਬਾਅਦ ਜਿਹੜੇ ਘੋੜਾ ਨਾ, ਇਹਦਾ ਵੱਡਾ ਭਰਾ ਸੀ, ਉਹ ਤੇ ਫਿਰ ਸਵਾਰੀ ਕਰਨੀ ਸ਼ੁਰੂ ਕੀਤੀ।
ٹھیک اے۔
ਫੇਰ ਬਹੁਤ ਜ਼ਿਆਦਾ ਵਛੇਰਾ ਚੰਗਾ ਨਿਕਲਿਆ। ਉਹ ਫਿਰ ਇੱਧਰ ਚੰਡੀਗੜ੍ਹ ਵਾਲੇ ਬੰਦੇ ਲੈ ਗਏ ਸੀਗੇ। ਤੇ ਹੁਣ ਇਹ ਆ, ਇਹ ਚੌਗਾ ਹੋ ਗਿਆ, ਹੁਣ ਇਹਨੂੰ ਤੋਰਾਂਗੇ।
ਹੈ ਨਾ? ਥੋਡੂੰ ਜਿਹੜੀ ਚੇਟਕ ਲੱਗੀ ਆ ਮੱਝੂ ਕੇ ਲਾਈਨ ਦੀ, ਉਹ ਮੁਕਤਸਰ ਮੰਡੀ ਜਾਂ ਹੈਪੀ ਖੋਸਾ ਵੀਰ ਤੇ।
ਹਾਂ, ਮੱਝੂ ਕੇ ਲਾਈਨ ਦੀ ਚੇਤਕ ਉੱਥੋਂ ਲੱਗੀ। ਫੇਰ ਮੈਂ ਵੀ ਥੋੜ੍ਹਾ ਲਿੰਕ ਨਾ ਇਹਨਾਂ ਘੋੜਿਆਂ ਨਾਲ, ਬੰਦਿਆਂ ਨਾਲ, ਜਿਨ੍ਹਾਂ ਤੋਂ ਇਹ ਘੋੜੇ ਸੀ, ਬਣਾਉਣਾ ਸ਼ੁਰੂ ਕਰਤਾ, ਹੈ ਨਾ? ਜਿਹੜੇ ਮੱਝੂ ਕੇ ਲਾਈਨ ਦੇ ਘੋੜੇ ਰੱਖਦੇ ਸੀ, ਉਹਨਾਂ ਦੇ ਨਾਲ ਮੈਂ, ਕਿਉਂ ਯਾਰ, ਐਡਾ ਐਡਾ ਦਾ ਪੌੜ ਤੇ ਨਾ ਰੱਖਦਾ ਘੋੜਾ, ਦੱਸਦਾ ਧਰਤੀ ਨੂੰ ਵੀ ਮੈਂ ਰੱਖਦਾ ਬਈ, ਹੈ ਨਾ?
ਕੋਈ ਜੰਮਿਆ ਘੋੜਾ।
ਹਾਂ, ਤੇ ਹੁਣ ਨਿੱਕੀਆਂ ਨਿੱਕੀਆਂ ਘੋੜੀਆਂ ਉਹਦੇ ਉੱਥੇ ਚੱਕ ਚੱਕ ਪੈਰ ਉੱਥੇ ਈ ਰੱਖੀ ਜਾਂਦੀਆਂ, ਹੈ ਨਾ? ਉਹ ਕਹਿੰਦੇ ਘੋੜਾ ਲਾਂਘ ਭਰੇ, ਦੱਸੇ ਵੀ ਮੈਂ ਹੈਗਾ, ਹੈ ਨਾ? ਤੇ
ਇਹ ਬਾਪੂ ਕਹਿੰਦੇ ਜੰਗਾਂ ਜੁੱਧਾਂ ਦੇ ਟਾਈਮ ਦੇ ਘੋੜੇ ਆ ਇਹ, ਮੱਝੂ ਕੇ ਲਾਈਨ ਦੇ ਆ ਨਾ।
ਹਾਂ ਭਈ, ਜੰਗਾਂ ਜੁੱਧਾਂ ਤਾਂ ਅਸੀਂ ਨਹੀਂ ਦੇਖੀਆਂ, ਐਵੇਂ ਕਹਿ ਦਿਆਂ, ਨਾ ਜੰਗਾਂ ਜੁੱਧਾਂ ਲੜੀਆਂ, ਪਰ ਮੈਂ ਇੰਨੀ ਗੱਲ ਕਹਿਣਾ, ਇਹ ਘੋੜੇ ਜਿਹੜੇ ਆ ਨਾ, ਥੱਕਦੇ ਨਹੀਂ, ਸਟਰੋਂਗ ਬਹੁਤ ਆ। ਮਤਲਬ ਤੂੰ ਚੜ੍ਹ ਜਾ ਨਾ, ਜਿੱਧਰ ਨੂੰ ਸਿੱਧੇ ਕਰ ਦੇ, ਇਹਨਾਂ ਨੇ ਪਰਵਾਹ ਨਹੀਂ ਕਦੀ ਮੰਨੀ।
ਨਿਰੀ ਬੱਸ ਈ ਨੇ, ਬੱਸ ਤੋਂ ਬਾਅਦ।
ਅੱਤ, ਅੱਤ, ਇਹਨਾਂ ਤੋਂ ਪਰੇ ਬੱਸ, ਇਹਨਾਂ ਤੋਂ ਪਰੇ ਬੱਸ।
ਸਹੀ ਗੱਲ اے।
ਘੋੜੀਆਂ ਅਸੀਂ ਬੜੀਆਂ ਪਹਿਲਾਂ ਵੀ ਰੱਖਦੇ ਰਹੇ। ਜਾਣਾ ਘੋੜੀਆਂ ਨੇ ਥੋੜ੍ਹਾ ਚਿਰ ਤਾਂ ਬੜੀ ਟੱਬੂ ਟੱਬੂ ਕਰਨੀ, ਫੇਰ ਬਸ ਫੂਕ ਨਿਕਲ ਜਾਣੀ।
ਅੱਛਾ, اوہ گل تسیں سنائی سی داراپور دے کھلی، جدوں کہندے تسیں جگراؤں منڈی دیکھیا پہلی وار۔
ہاں جی، ہاں جی۔
تے تسیں متھے ٹیکدے سی دھرتی نوں کہ ربا۔
ہاں، نہیں، ایڈا گھوڑا، اودن کتھے ایڈے ایڈے گھوੜੇ سیگے۔ ہاں۔ ہن تاں ہو گئے۔
باپو، کڈا قد سیگا اوہ گھوڑے دا؟
اوہ یار، توں گل ای چھڈ دے، میں ہن منتیاں گنتیاں چ تاں نہیں پیا۔ ہاں۔ پر جداں ہن گھوڑے ول دیکھو تاں گھوڑا کھچدا سی اپنے۔
بھکھ لہندی سی۔
ہاں، کھچدا سی گھوڑا، باجاں ماردا سی۔ ایداں لنگھن تھوڑا کول دی یار گھوੜਾ دیندا سی۔ ہاں۔ وی ایں نا جیہڑا انجان بندہ اوہ وی کہوگا وی دیکھ جیہڑا ہنکدا سی نا۔ ہاں۔ آئے ہائے ہائے ہائے۔
کہندے بڑھکی ماردا سی۔
میں کہیا توں کاہدیاں گلاں اوس گھوڑے دیاں۔ میں وی دلوں فین اوس گھوڑے دا سی، کتے پرماتما اوہدی عمر کردا۔ اک دل چ سیگا وی اوہدا بچہ ضرور لینا۔ چلو اوہ نہیں کوئی سبب رلیا، ہے نا؟
بالکل، بالکل۔
تے بچے وی اوہدے چلو گھٹ آ جیہڑے آئے۔ میں گرپریت نوں کہیا وی اوہ وی ایداں تھوڑا نہیں کوئی تال میل اوہدا بچہ لین نوں رلیا، ہے نا؟
چلو۔ ہاں۔ تے باپو، اوس ویلے اپنے کولے آہ گھوڑا وچھیرا تیار کری جاندے او تسیں، ہے نا؟
ایہہ تاں ہن اوہ توں بعد دیاں گلاں نا بہت۔
نہیں، نہیں، ایہہ تسیں ہن اپنے کول تیار کری جاندے او۔
ہاں، ایہہ تاں
آہی جیہڑا بھراواں نوں دسنا اے۔
ہاں، ہاں، ہاں۔
تے باپو، چھڈنا چھڈنا جے کسے نے سٹڈ میٹنگ اوہ لینی ہووے، سٹڈ سروس، چھڈنا شروع کرتا کہ ہلے؟
نہیں، اوداں تاں آپ گھوڑیاں جداں اپنے سجناں متراں دیاں ایہدے کول بھرائیاں آ۔
ہاں، ہاں، ہاں۔
تن چار گھوڑیاں۔
ہاں، ہاں، ہاں۔
تے اوداں نہیں کوئی ہجے فیس فوس والی گل نہیں گی۔ اچھا۔ باقی پہلاں تاں بئی دیکھاں گے کردا کی آ۔
کردا کی اے۔
ہے نا؟ بچے والی گل تاں بعد چ آ۔
ہاں، ہاں۔
گھوڑا چنگا ترے۔ ہاں۔ ہے نا؟
بس، بس، بس۔
تے فیر گل آ نا بچیاں والی، ہن سنہپاں والی تاں گل جیہدی ہیگی آ، اوہدے ول نوں تاں اسیں جاندے نہیں، اوہ تاں جو رب نے ایہنوں دتا، اوہی دتا۔
بس، بس، بس۔
باقی قد کد سوہنا ایہہ میرا خیال ہن۔
نہیں، قد تے 64 توں باہر کر گیا میرے حساب نال۔
64، 65 کر گیا۔
ہاں۔
تے ویل وول وی چنگی آ، لت لُت بڑی کھلی سم سم۔
صحیح گل اے جی۔
تے باقی ایہدے کرم بھاگ پرماتما نے جو ایہدے کرماں چ لکھیا۔
ہاں، ہاں، ہاں۔
ہے نا؟ تے ایہنوں تندرستی بخشے پرماتما۔
بس، بس، بس۔
باقی اسیں تاں بئی ایہدے تابعدار، ایہدے نوکر۔
<laughs> لے بئی، باپو ਦੇ ਸ਼ੌਂਕ ਬਾਰੇ ਕੀ ਕਹਿਣਾ ਤੁਹਾਡਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵਛੇਰਾ ਬਾਹਲਾ ਈ ਚੰਗਾ ਤਿਆਰ ਕਰੀ ਜਾਂਦਾ ਐ। ਆਉਣ ਵਾਲੇ ਟਾਈਮ 'ਚ ਸਟੱਡ ਸਰਵਿਸ ਵੀ ਦਊਗਾ ਬਾਪੂ ਵਾਜਿਬ ਰੇਟਾਂ 'ਚ।
ہاں۔
ਕੋਈ ਲਾਲਚ ਨਹੀਂ। ਆਹ ਕਰਦਾ ਸਵਾਰੀ ਘੋੜੀ ਤੇ।
بہت سوہنے، بہت سوہنے۔
ਸ਼ੌਂਕੀ ਪੂਰਾ ਐ, ਭਾਵੇਂ 60 ਪਲੱਸ ਐ। ਤੇ ਇਦਾਂ ਦੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਹੀ ਆਵਾਂਗੇ ਹੁਣ।
بس، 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 بس۔
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਤੇ ਮਿਲਦੇ ਆਂ ਬਈ ਇੱਕ ਹੋਰ ਨਵੀਂ ਘੈਂਟ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਰਾਮ ਰਾਮ।
ਸੱਧੇ ਦੇਖਿਓ।